ਹਾਂਜੀ, ਸਾਰਿਆਂ ਨੂੰ ਬਹੁਤ ਹੀ ਸਤਿਕਾਰ ਦੇ ਨਾਲ ਸਤਿ ਸ੍ਰੀ ਅਕਾਲ। ਆਪਾਂ ਪਿਛਲੀਆਂ ਜਿਹੜੀਆਂ ਵੀਡੀਓਜ਼ ਨੇ, ਉਹਨਾਂ ਦੇ ਵਿੱਚ ਅਲੱਗ-ਅਲੱਗ ਮਿਸਲਾਂ ਦਾ ਜਿਹੜਾ ਹੈ ਉਹ ਜ਼ਿਕਰ ਕਰ ਚੁੱਕੇ ਹਾਂ। ਤੇ ਲਾਸਟ ਟਾਈਮ ਆਪਾਂ ਜਿਹੜੀ ਮਿਸਲ ਬਾਰੇ ਗੱਲ ਕੀਤੀ ਸੀ, ਉਹ ਸੀਗੀ ਕਰੋੜ ਸਿੰਘੀਆ ਮਿਸਲ, ਤੇ ਆਪਾਂ ਉਹਦੇ 'ਚ ਸਰਦਾਰ ਬਘੇਲ ਸਿੰਘ ਦੀ ਗੱਲ ਕੀਤੀ ਸੀ। ਤੇ ਅੱਜ ਜਿਹੜੀ ਨਵੀਂ ਵੀਡੀਓ ਲੈ ਕੇ ਮੈਂ ਹਾਜ਼ਰ ਹੋਇਆ, ਇਹਦੇ ਵਿੱਚ ਆਪਾਂ ਜਿਹੜੀ ਮਿਸਲ ਹੈ ਨਿਸ਼ਾਨ ਵਾਲੀਆ ਜਾਂ ਮਿਸਲ ਨਿਸ਼ਾਨਾਂ ਵਾਲੀ, ਇਸ ਮਿਸਲ ਦੀ ਆਪਾਂ ਗੱਲ ਕਰਾਂਗੇ। ਇਹ ਮਿਸਲ ਕਿਵੇਂ ਹੋਂਦ ਚ ਆਈ ਤੇ ਇਹਦਾ ਬਾਨੀ ਕੌਣ ਆ ਤੇ ਇਹ ਮਿਸਲ ਦਾ ਇਹ ਨਾਮ ਪਿਆ ਕਿਵੇਂ? ਤਾਂ ਜੇ ਆਪਾਂ ਨਿਸ਼ਾਨ ਦੀ ਉਹ ਗੱਲ ਕਰੀਏ, ਨਿਸ਼ਾਨ ਸਿੱਧੇ ਅਰਥਾਂ ਦੇ ਵਿੱਚ ਨਿਸ਼ਾਨ ਦਾ ਮਾਇਨਾ ਹੁੰਦਾ ਝੰਡਾ, ਫਲੈਗ, ਹਨਾ। ਕਿਸੇ ਵੀ ਸੈਨਾ ਦੀ ਜਦੋਂ ਜੰਗ ਲੱਗਦੀ ਆ ਜਾਂ ਜਦੋਂ ਯੁੱਧ ਹੁੰਦੇ ਨੇ, ਹੁਣ ਵੀ ਤੇ ਪੁਰਾਣੇ ਸਮਿਆਂ ਦੇ ਵਿੱਚ ਵੀ, ਤਾਂ ਉਹਦੇ ਵਿੱਚ ਬਾਕੀ ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਬਾਕੀ ਹਥਿਆਰ, ਗੋਲੀ, ਸਿੱਕਾ ਜੋ ਵੀ ਹੈ, ਉਹਨਾਂ ਦੇ ਨਾਲ ਜਿਹੜਾ ਝੰਡਾ ਹੈ, ਉਹਦੀ ਅੱਜ ਵੀ ਅਹਿਮੀਅਤ ਉਨੀ ਓ ਆ। ਤੇ ਮਿਸਲਾਂ ਦੇ ਸਮੇਂ ਜਦੋਂ ਇਹ ਮਿਸਲ ਬਣੀ, ਮਿਸਲ ਨਿਸ਼ਾਨ ਵਾਲੀਆ ਜਾਂ ਨਿਸ਼ਾਨਾਂ ਵਾਲੀ ਮਿਸਲ, ਤਾਂ ਉਸ ਵਕਤ ਵੀ ਇਹੀ ਉਹ ਮਿਸਲ ਸੀ ਜਿਹਨੇ ਖਾਲਸੇ ਦਾ ਜਾਂ ਖਾਲਸਾ ਪੰਥ ਦਾ ਜਿਹੜਾ ਝੰਡਾ ਹੈ, ਉਹ ਹਮੇਸ਼ਾ ਉਹਦਾ ਸਤਿਕਾਰ ਉੱਚਾ ਰੱਖਿਆ, ਉਹਦਾ ਸਤਿਕਾਰ ਬਹਾਲ ਰੱਖਿਆ। ਔਰ ਪੂਰੀ ਦੁਨੀਆ ਦੇ ਵਿੱਚ, ਹਨਾ, ਜਿੱਥੇ ਜਿੱਥੇ ਤੱਕ ਵੀ ਖਾਲਸਾ ਸੈਨਾ ਗਈ ਭਾਰਤ ਦੇ ਵਿੱਚ, ਅਲੱਗ-ਅਲੱਗ ਇਲਾਕਿਆਂ ਦੇ ਵਿੱਚ, ਤਾਂ ਉੱਥੇ ਇਹਨਾਂ ਨੇ ਉਹ ਸਾਰੇ ਖਾਲਸਾ ਜੀ ਦੇ ਝੰਡੇ ਨੂੰ ਇਹਨਾਂ ਨੇ ਝੁਲਾ ਕੇ ਰੱਖਿਆ। ਇਸ ਮਿਸਲ ਦੇ ਜਿਹੜੇ ਮੈਂਬਰ ਸੀ ਜਾਂ ਇਸ ਮਿਸਲ ਦੇ ਜਿਹੜੇ ਸਿਪਾਹੀ ਸੀ ਜਾਂ ਇਸ ਮਿਸਲ ਨੂੰ ਚਲਾਉਣ ਵਾਲੇ ਜਿੰਨੇ ਵੀ ਸਿੱਖ ਸੀ ਉਹਨਾਂ ਨੇ। ਹੁਣ ਜੇ ਆਪਾਂ ਇਸ ਮਿਸਲ ਦੀ ਹੋਂਦ ਕਦੋਂ ਤੋਂ ਆ ਜਾਂ ਇਹ ਮਿਸਲ ਬਣੀ ਕਦੋਂ ਤੋਂ, ਜੇ ਆਪਾਂ ਇਸ ਚੀਜ਼ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਾਂ ਉਸ ਦੌਰ 'ਚ ਚੱਲਦੇ ਹਾਂ ਜਦੋਂ ਜ਼ਕਰੀਆ ਖਾਨ ਜਿਹੜਾ ਵਾਇਸਰਾਏ ਬਣਦਾ ਜਾਂ ਗਵਰਨਰ ਬਣਦਾ ਜਾਂ ਸੂਬਾਦਾਰ ਬਣਦਾ ਉਹ ਲਾਹੌਰ ਦਾ 1726 ਦੇ ਵਿੱਚ। ਤਾਂ ਉਹ ਇਹ ਸਮਾਂ, ਉਸ ਵਕਤ ਦਾ ਜਿਹੜਾ ਸਮਾਂ ਹੈ, ਤਾਂ ਬੜਾ ਇੱਕ ਭਿਆਨਕ ਸਮਾਂ ਹੈ। ਤਾਂ ਇਸ ਸਮੇਂ ਦੌਰਾਨ 1732 ਦੇ ਵਿੱਚ ਜਿਹੜੀ ਹੈ ਭਾਈ ਮਨੀ ਸਿੰਘ ਦੀ ਸ਼ਹੀਦੀ ਹੋ ਜਾਂਦੀ ਹੈ, ਠੀਕ ਹੈ ਜੀ, ਤਾਰਾ ਸਿੰਘ ਬਾਂ ਉਹਦੀ ਸ਼ਹੀਦੀ ਹੋ ਜਾਂਦੀ ਹੈ। ਤਾਂ ਸਿੱਖਾਂ ਦੇ ਵਿੱਚ ਇੱਕ ਬੜਾ ਰੋਸ ਹੈ।
ਮੁਗਲ ਹਕੂਮਤ ਦੇ ਖਿਲਾਫ। ਹੁਣ ਜ਼ਕਰੀਆ ਖਾਨ ਨੂੰ ਨਾ ਤਾਂ ਦਿੱਲੀ ਤੋਂ ਕੋਈ ਬਹੁਤੀ ਉਮੀਦ ਆ ਉਹਨੂੰ, ਤੇ ਨਾਲ ਦੀ ਨਾਲ ਉਹਨੂੰ ਜਿਹੜੀ ਉਹਦੀ ਪੱਛਮੀ ਸਰਹੱਦ ਹੈ ਅਫਗਾਨਿਸਤਾਨ ਵਾਲੀ, ਉਧਰਲੇ ਪਾਸਿਓਂ ਵੀ ਡਰ ਸਤਾਉਂਦਾ, ਤੇ ਇਧਰੋਂ ਉਹਦੇ ਬਿਲਕੁਲ ਹੀ ਗਵਾਂਢ ਦੇ ਵਿੱਚ ਇੱਕ ਜਿਹੜੀ ਜੰਗਜੂ ਕੌਮ ਹੈ ਸਿੱਖਾਂ ਦੀ, ਉਹਦੇ ਨਾਲ ਜੂਝਣ ਵਾਸਤੇ ਹਰ ਵੇਲੇ ਉਹ ਤਿਆਰ ਬੈਠੀ ਆ। ਹੁਣ ਜ਼ਕਰੀਆ ਖਾਨ ਇਹਦਾ ਇੱਕ ਹੱਲ ਕੱਢਦਾ। 1733 ਦੇ ਵਿੱਚ ਉਹ ਸਿੱਖਾਂ ਨੂੰ ਇੱਕ ਜਗੀਰ ਦੀ ਆਫਰ ਦਿੰਦਾ ਵੀ ਤੁਸੀਂ ਐਂ ਕਰੋ, ਮੇਰੇ ਤੋਂ ਇੱਕ ਜਗੀਰ ਲੈ ਲਓ, ਉੱਥੇ ਤੁਸੀਂ ਆਪਦਾ ਜਿਹੜਾ ਹੈ ਉਹ ਰਾਜ ਭਾਗ ਚਲਾਓ, ਤੁਸੀਂ ਵੀ ਸ਼ਾਂਤੀ ਨਾਲ ਰਹੋ ਤੇ ਮੈਨੂੰ ਵੀ ਸ਼ਾਂਤੀ ਨਾਲ ਰਹਿਣ ਦਿਓ। ਜੇ ਤੁਹਾਨੂੰ ਮੇਰੀ ਲੋੜ ਪਊ, ਹਨਾ, ਤਾਂ ਮੈਂ ਤੁਹਾਡੀ ਮਦਦ ਕਰੂੰ, ਜੇ ਮੈਨੂੰ ਤੁਹਾਡੀ ਲੋੜ ਪਊ ਤਾਂ ਤੁਸੀਂ ਮੇਰੀ ਮਦਦ ਕਰਿਓ। ਸਿੱਖਾਂ ਨੇ ਬਹੁਤ ਸਾਰੀਆਂ ਨਾਂਹ ਨੁੱਕਰਾਂ ਤੋਂ ਬਾਅਦ, ਜਾਣੀ ਕਹਿ ਲਓ ਵੀ ਇੱਕ ਤਰ੍ਹਾਂ ਦੇ ਤਰਲੇ ਹੀ ਕਰਾਏ ਜ਼ਕਰੀਆ ਖਾਨ ਤੋਂ, ਜਿਹੜੀ ਹੈ ਉਹ ਉਹਦੀ ਦਿੱਤੀ ਹੋਈ ਜਗੀਰ ਜਿਹੜੀ ਹੈ ਉਹਨੂੰ ਉਹਨਾਂ ਨੇ ਪ੍ਰਵਾਨ ਕਰ ਲਿਆ। ਪਿਛਲੀ ਆਪਾਂ ਜਦੋਂ ਫੈਜ਼ਲਪੁਰੀਆ ਮਿਸਲ ਦੀ ਗੱਲ ਕੀਤੀ ਸੀ ਤਾਂ ਉਹਦੇ ਵਿੱਚ ਆਪਾਂ ਇਹ ਗੱਲ ਕੀਤੀ ਸੀ, ਪਹਿਲੇ ਨਵਾਬ ਜਿਹੜੇ ਸਿੱਖਾਂ ਵੱਲੋਂ ਫਿਰ ਨਿਯੁਕਤ ਹੁੰਦੇ ਨੇ, ਉਹ ਸੀਗੇ ਕਪੂਰ ਸਿੰਘ ਫੈਜ਼ਲਪੁਰੀਆ। ਤਾਂ ਉਸ ਵਕਤ ਜਦੋਂ ਇਹ ਮਤਲਬ ਬਣੀ ਤਾਂ ਇਹਨਾਂ ਦਾ ਜਿਹੜਾ ਕਬਜ਼ਾ ਸੀ ਮੇਨ, ਮਤਲਬ ਇਹਨਾਂ ਦਾ ਜਿਹਨੂੰ ਆਪਾਂ ਰਾਜਧਾਨੀ ਕਹਿ ਲਈਏ ਮਿਸਲਾਂ ਦੀ ਉਸ ਵੇਲੇ, ਜਾਂ ਜਿਹੜੀ ਜਗੀਰ ਜਿਹੜੀ ਮਿਲੀ, ਤਾਂ ਉਹ ਅੰਮ੍ਰਿਤਸਰ ਹੀ ਇਹਨਾਂ ਦਾ ਟਿਕਾਣਾ ਸੀ ਪੱਕਾ, ਜਿੱਥੇ ਸਿੱਖ ਸੀਗੇ ਜਿਹੜੇ ਉਹ ਪੱਕੇ ਤੌਰ ਤੇ ਫਿਰ ਰਹਿਣ ਲੱਗ ਗਏ। ਉਦੋਂ ਫਿਰ ਇਹ ਮਤਾ ਕੀਤਾ ਗਿਆ, ਮਤਾ ਪਾਸ ਕੀਤਾ ਗਿਆ, ਗੁਰਮਤਾ ਇੱਕ ਤੈਅ ਕੀਤਾ ਗਿਆ ਇੱਕ ਵੀ ਭਾਈ ਜੇ ਹੁਣ ਸਾਡੇ ਕੋਲੇ ਨਵਾਬੀ ਵੀ ਆ, ਸਾਡੇ ਕੋਲੇ ਇੱਕ ਜਗੀਰ ਆ, ਤਾਂ ਫਿਰ ਸਾਡਾ ਝੰਡਾ ਵੀ ਹੋਣਾ ਚਾਹੀਦਾ। ਤਾਂ ਉਸ ਵਕਤ ਜਿਹੜੇ ਹੈ ਉਹ ਆਪਣੇ ਪੰਜ ਝੰਡੇ ਨੇ ਜਿਹੜੇ ਫਿਰ ਇਹਨਾਂ ਨੇ ਸਿਲੈਕਟ ਕਰ ਲਏ, ਹਨਾ। ਪੰਜ ਝੰਡਿਆਂ ਨੂੰ ਚੱਕਣ ਵਾਲੇ ਫਿਰ ਪੰਜ ਝੰਡਾ ਬਰਦਾਰ ਬਣ ਗਏ, ਠੀਕ ਆ ਜੀ। ਤੇ ਜਿਹੜਾ ਫਿਰ ਕੇਂਦਰੀ ਕਹਿ ਲਈਏ ਆਪਾਂ, ਅਲੱਗ-ਅਲੱਗ ਰੰਗਾਂ ਦੇ ਉਹ ਝੰਡੇ ਸੀ। ਜਿਹੜਾ ਕੇਂਦਰੀ ਝੰਡਾ ਸੀ, ਜਿਹਨੂੰ ਆਪਾਂ ਕਹਿ ਲਈਏ ਵੀ ਖਾਲਸਾ ਜੀ ਦਾ ਝੰਡਾ, ਉਹਦਾ ਰੰਗ ਸੀ ਕੇਸਰੀ, ਹਨਾ। ਤੇ ਇਹਨਾਂ ਪੰਜਾਂ ਝੰਡਿਆਂ ਨੂੰ ਜਿਹੜੇ ਚੁੱਕਣ ਵਾਲੇ ਸੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਝੰਡਾ ਬਰਦਾਰ, ਝੰਡਾ ਚੱਕਣੇ ਵਾਲੇ, ਉਹ ਘੋੜਿਆਂ ਦੇ ਉੱਤੇ ਚੜ੍ਹ ਕੇ, ਘੋੜਿਆਂ ਦੇ ਉੱਤੇ ਬੈਠ ਕੇ ਜਦੋਂ ਵੀ ਖਾਲਸਾ ਜੀ, ਦਲ ਖਾਲਸਾ ਜਦੋਂ ਵੀ ਚੜ੍ਹਾਈ ਕਰਦਾ ਜਾਂ ਕਿਸੇ ਪਾਸੇ ਹਮਲੇ ਵਾਸਤੇ ਇਹਨਾਂ ਦੀਆਂ ਜਿਹੜੇ ਜਥੇ ਨੇ ਉਹ ਤੁਰਦੇ, ਤਾਂ ਇਹ ਪੰਜੇ ਝੰਡਾ ਬਰਦਾਰ ਇਹਨਾਂ ਦਲਾਂ ਦੀ ਅਗਵਾਈ ਕਰਦੇ। ਹੁਣ ਜੇ ਆਪਾਂ ਇਹਨਾਂ ਪੰਜਾਂ ਸਰਦਾਰਾਂ ਦੀ ਗੱਲ ਕਰੀਏ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਝੰਡੇ ਚੱਕੇ, ਹਨਾ, ਤਾਂ ਉਹਨਾਂ ਦੇ ਵਿੱਚ ਸੀਗੇ ਸਰਦਾਰ ਦਸੌਂਧਾ ਸਿੰਘ ਸ਼ੇਰਗਿੱਲ। ਸਰਦਾਰ ਦਸੌਂਧਾ ਸਿੰਘ ਸ਼ੇਰਗਿੱਲ, ਫਿਰੋਜ਼ਪੁਰ ਜ਼ਿਲ੍ਹੇ ਦਾ ਇੱਕ ਪਿੰਡ ਹੈ ਸਿੰਘਾਂ ਵਾਲਾ, ਉੱਥੇ ਦੇ ਇਹ ਮਤਲਬ ਵਸਨੀਕ ਸੀਗੇ ਦਸੌਂਧਾ ਸਿੰਘ ਸ਼ੇਰਗਿੱਲ।
ਉਸ ਤੋਂ ਬਾਅਦ ਦੂਜਾ ਜਿਹੜਾ ਸੀ ਉਹ ਸੀ ਸੰਗਤ ਸਿੰਘ, ਤੀਜਾ ਸੀਗਾ ਜੈ ਸਿੰਘ, ਚੌਥਾ ਸੀਗਾ ਕੈਲੋਂ ਪਿੰਡ ਦਾ ਸਰਦਾਰ ਕੋਇਰ ਸਿੰਘ, ਤੇ ਪੰਜਵਾਂ ਸੀਗਾ ਸਰਦਾਰ ਮਾਨ ਸਿੰਘ ਪਿੰਡ ਦੰਦਕ। ਇਹ ਪੰਜੇ ਫਿਰ ਜਿਹੜੇ ਸੀਗੇ ਘੋੜਿਆਂ ਦੇ ਉੱਤੇ ਸਵਾਰ ਹੁੰਦੇ ਤੇ ਖਾਲਸਾ ਦਲਾਂ ਦੀ ਅਗਵਾਈ ਕਰਦੇ ਤੇ ਮੂਹਰੇ ਮੂਹਰੇ ਇਹ ਨਿਸ਼ਾਨ ਲੈ ਕੇ, ਨਿਸ਼ਾਨ ਨੂੰ ਉੱਚਾ ਚੱਕ ਕੇ ਮਤਲਬ, ਹਨਾ, ਤੇ ਅਕਾਲ ਅਕਾਲ ਦੇ ਜੈਕਾਰੇ ਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦੇ ਜੈਕਾਰੇ ਲਗਾਉਂਦੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਇਹ ਜੈਕਾਰੇ ਲਗਾਉਂਦੇ ਤੇ ਦੁਸ਼ਮਣ ਦੀਆਂ ਜਿਹੜੀਆਂ ਸਫਾਂ ਨੇ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਦਾ ਜਾਣੀ ਕਿ ਖੌਫ ਇਹ ਜਿਹੜਾ ਹੈ ਉਹਨੂੰ ਇਹ ਭਰ ਦਿੰਦੇ। ਤੇ ਜਦੋਂ ਅਸਲੀ ਯੁੱਧ ਦਾ ਸਮਾਂ ਆਉਂਦਾ, ਫੇਰ ਜਿਹੜਾ ਸਿੱਖਾਂ ਦਾ ਬੇਸ ਕੈਂਪ ਹੁੰਦਾ ਬਣਾਇਆ ਹੋਇਆ ਉਸ ਵੇਲੇ ਮੈਦਾਨੇ ਜੰਗ ਦੇ ਵਿੱਚ, ਤਾਂ ਉੱਥੇ ਇਹਨਾਂ ਨਿਸ਼ਾਨਾਂ ਨੂੰ ਲਿਜਾਇਆ ਜਾਂਦਾ, ਇਹਨਾਂ ਨੂੰ ਸਤਿਕਾਰ ਸਹਿਤ ਉਸ ਜਗ੍ਹਾ ਦੇ ਉੱਤੇ ਰੱਖਿਆ ਜਾਂਦਾ, ਉੱਥੇ ਸਥਾਪਿਤ ਕੀਤਾ ਜਾਂਦਾ। ਔਰ ਜਦੋਂ ਖਾਲਸਾ ਜੀ ਜੰਗ ਜਿੱਤ ਲੈਂਦੇ ਤਾਂ ਫਿਰ ਜਿਹੜਾ ਵੀ ਉੱਥੋਂ ਕੁਛ ਇਹਨਾਂ ਨੂੰ ਮਿਲਦਾ, ਆਪਾਂ ਕਹਿ ਲਈਏ ਵੀ ਇੱਕ ਤਰ੍ਹਾਂ ਦੀ ਬੂਟੀ, ਇੰਗਲਿਸ਼ ਦਾ ਲਫ਼ਜ਼ ਮੈਂ ਇੱਥੇ ਵਰਤੂੰਗਾ ਬੂਟੀ, ਜੇ ਆਪਾਂ ਸਿੱਧੀ ਪੰਜਾਬੀ 'ਚ ਕਹਿਣਾ ਹੋਵੇ ਵੀ ਜਿਹੜੀ ਲੁੱਟ ਮਾਰ ਜਾਂ ਜੋ ਵੀ ਉਸ ਜੇਤੂ ਇਲਾਕੇ ਦੇ ਵਿੱਚੋਂ ਧਨ ਦੌਲਤ ਗਹਿਣਾ ਜੋ ਵੀ ਉੱਥੋਂ ਮਿਲਦਾ, ਤਾਂ ਬਾਕੀ ਮਿਸਲਾਂ ਦੇ ਸਰਦਾਰ ਫਿਰ ਸਤਿਕਾਰ ਦੇ ਵਜੋਂ ਇਹਨਾਂ ਨਿਸ਼ਾਨਾਂ ਦੇ ਉੱਤੇ ਉਹ ਭੇਟਾਵਾਂ ਨੇ ਜਿਹੜੀਆਂ ਉਹ ਅਰਪਣ ਕਰ ਦਿੰਦੇ। ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਵੀ ਜੇ 10 ਮਿਸਲਾਂ ਮਾਝੇ ਦੀਆਂ ਲੜਦੀਆਂ ਸੀ ਤਾਂ 11ਵੀਂ ਮਿਸਲ ਹੈ ਜਿਹੜੀ ਨਿਸ਼ਾਨਵਾਲੀਆ ਮਿਸਲ ਹੈ, ਤਾਂ ਇਹਦੀ ਆਮਦਨ ਦਾ ਇੱਕ ਜਿਹੜਾ ਸਾਧਨ ਸੀ ਉਹ ਝੰਡਿਆਂ ਨੂੰ ਜਿਹੜਾ ਸਤਿਕਾਰ ਦਿੱਤਾ ਜਾਂਦਾ ਸੀ ਬਾਕੀ ਖਾਲਸਾ ਜੀ ਵੱਲੋਂ, ਉਹੀ ਮਤਲਬ ਵੱਡਾ ਜਿਹੜਾ ਹੈ ਸੋਰਸ ਆਫ ਇਨਕਮ ਸੀਗਾ ਨਿਸ਼ਾਨਵਾਲੀਆ ਮਿਸਲ ਦਾ। ਹੁਣ ਜੇ ਆਪਾਂ ਗੱਲ ਕਰੀਏ ਵੀ ਉਹ ਜਿਹੜਾ ਪੈਸਾ ਇਕੱਠਾ ਇਹਨਾਂ ਦੇ ਕੋਲ ਹੁੰਦਾ ਸੀ, ਫਿਰ ਉਸ ਪੈਸੇ ਦਾ ਕੀ ਕੀਤਾ ਜਾਂਦਾ ਸੀ? ਤਾਂ ਫਿਰ ਇਹ ਜਿਹੜਾ ਹੈ ਪੈਸਾ ਇਸ ਮਿਸਲ ਦੇ ਸਰਦਾਰਾਂ ਨੂੰ ਇਕੱਠਾ ਹੁੰਦਾ, ਉਹ ਸਾਰਾ ਪੈਸਾ ਇਹ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਸਾਂਭ ਸੰਭਾਲ ਹੈ, ਉੱਥੇ ਦਾ ਜਿਹੜਾ ਪਵਿੱਤਰ ਸਰੋਵਰ ਹੈ ਅੰਮ੍ਰਿਤਸਰ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਜਿਹੜੀ ਸਾਂਭ ਸੰਭਾਲ ਹੈ, ਰੱਖ ਰਖਾਓ ਹੈ, ਇਹ ਫਿਰ ਮਿਸਲ ਦੇ ਸਰਦਾਰ ਨੇ ਜਿਹੜੇ ਉਹ ਸਾਰਾ ਪੈਸਾ ਉਹ ਜਿਹੜਾ ਵੀ ਖਾਲਸਾ ਜੀ ਵੱਲੋਂ ਇਹਨਾਂ ਨੂੰ ਮਿਲਦਾ ਉਹ ਸਾਰਾ ਉੱਥੇ ਉਹਨੂੰ ਲਗਾ ਦਿੰਦੇ। ਹੁਣ ਆਪਾਂ ਇਸ ਮਿਸਲ ਦੇ ਜਿਹੜੇ ਉੱਘੇ ਸਰਦਾਰ ਨੇ, ਜਿਨ੍ਹਾਂ ਦੇ ਵਿੱਚ ਦਸੌਂਧਾ ਸਿੰਘ ਹੈ, ਸੰਗਤ ਸਿੰਘ ਹੈ, ਠੀਕ ਹੈ ਜੀ, ਤੇ ਜੈ ਸਿੰਘ ਹੈ, ਜਿਹੜੀਆਂ ਅਗਲੀਆਂ ਵੀਡੀਓਜ਼ ਆਪਾਂ ਬਣਾਵਾਂਗੇ ਉਹਨਾਂ ਦੇ ਵਿੱਚ ਇਹਨਾਂ ਸਰਦਾਰਾਂ ਦਾ ਕੱਲੇ ਕੱਲੇ ਦਾ ਆਪਾਂ ਜ਼ਿਕਰ ਕਰਾਂਗੇ। ਤੇ ਬਹੁਤ ਸਾਰੀਆਂ ਥਾਵਾਂ ਨੇ ਜਿਹੜੀਆਂ ਇਹਨਾਂ ਸਰਦਾਰਾਂ ਦੇ ਨਾਲ, ਨਿਸ਼ਾਨਵਾਲੀਆ ਮਿਸਲ ਦੇ ਜਿਹੜੇ ਸਰਦਾਰ ਨੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਥਾਵਾਂ ਨੇ ਜਿਹੜੀਆਂ ਉਹ ਜੁੜੀਆਂ ਹੋਈਆਂ ਨੇ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਜਿਹੜੀ ਹੈ ਉਹ ਵੀ ਇਸੇ ਮਿਸਲ ਨਾਲ ਜੁੜੀ ਹੋਈ ਹੈ, ਠੀਕ ਹੈ ਜੀ। ਸੌਂਟੀ ਵਾਲੇ ਸਰਦਾਰ ਹੋ ਗਏ, ਉਹ ਵੀ ਇਸੇ ਮਿਸਲ ਦੇ ਨੇ, ਠੀਕ ਹੈ ਜੀ।
ਤੇ ਕਾਫੀ ਜ਼ਿਆਦਾ ਜਿਹੜੇ ਇਤਿਹਾਸਕ ਤੇ ਪ੍ਰਾਚੀਨ ਸ਼ਹਿਰ ਨੇ, ਅੰਬਾਲੇ ਦਾ ਬਹੁਤ ਸਾਰਾ ਹਿੱਸਾ, ਮੋਰਿੰਡਾ ਸ਼ਹਿਰ, ਤੇ ਇਹ ਕਾਫੀ ਸਾਰਾ ਜਿਹੜਾ ਇਹਨਾਂ ਦਾ ਹਿੱਸਾ ਹੈ, ਉਹ ਪੰਜਾਬ ਦੇ ਵਿੱਚ ਬੜੇ ਉੱਘੇ ਉੱਘੇ ਇਲਾਕਿਆਂ ਦੇ ਉੱਤੇ ਨਿਸ਼ਾਨਵਾਲੀਆ ਮਿਸਲ ਦੇ ਜਿਹੜੇ ਸਰਦਾਰ ਨੇ, ਉਹ ਕਾਬਜ ਰਹੇ ਨੇ। ਉਹ ਜਿਹੜੀ ਗੱਲ ਹੈ, ਆਪਾਂ ਇਹਨਾਂ ਬਾਰੇ ਜਿਹੜੀ ਗੱਲ ਹੈ, ਉਹ ਆਪਾਂ ਅਗਲੀ ਵੀਡੀਓਜ਼ ਦੇ ਵਿੱਚ ਕਰਾਂਗੇ। ਠੀਕ ਹੈ ਜੀ। ਇਦੋਂ ਜਿਹੜੀ ਅਗਲੀ ਵੀਡੀਓ ਆਪਾਂ ਬਣਾਵਾਂਗੇ, ਉਹਦੇ ਵਿੱਚ ਆਪਾਂ ਗੱਲ ਕਰਾਂਗੇ ਸਰਦਾਰ ਦਸੌਂਧਾ ਸਿੰਘ ਦੀ, ਜਿਨ੍ਹਾਂ ਨੂੰ ਇਸ ਮਿਸਲ ਦਾ ਬਾਨੀ ਮੰਨਿਆ ਜਾਂਦਾ। ਮੈਂ ਪਹਿਲਾਂ ਜ਼ਿਕਰ ਕਰਕੇ ਹਟਿਆ ਵੀ ਉਹਨਾਂ ਦਾ ਪਿੰਡ ਸੀਗਾ ਸਿੰਘਾਂ ਵਾਲਾ, ਜ਼ਿਲ੍ਹਾ ਹੈ ਫਿਰੋਜ਼ਪੁਰ ਦਾ, ਉੱਥੇ ਦੇ ਉਹ ਰਹਿਣ ਵਾਲੇ ਸੀਗੇ। ਤੇ ਆਪਾਂ ਜਦੋਂ ਹੁਣ ਬਾਕੀ ਵੀਡੀਓ ਬਣਾਵਾਂਗੇ, ਉਹਨਾਂ ਦੀ ਜਿਹੜੀ ਬਾਕੀ ਜਾਣ ਪਛਾਣ ਹੈ, ਉਹ ਉਸ ਵੀਡੀਓ ਦੇ ਵਿੱਚ ਕਰਾਵਾਂਗੇ। ਉਮੀਦ ਹੈ ਤੁਹਾਨੂੰ ਸਾਰਿਆਂ ਨੂੰ ਇਹ ਜਿਹੜੀ ਵੀਡੀਓ ਹੈ ਬੜੀ ਪਸੰਦ ਆਊਗੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਵਿਚਾਰ ਜ਼ਰੂਰ ਦਿਓ। ਜਿਵੇਂ ਇੱਕ ਪਿਛਲੀ ਵੀਡੀਓ ਦੇ ਵਿੱਚ ਇੱਕ ਵੀਰ ਨੇ ਵਿਚਾਰ ਦਿੱਤਾ ਸੀਗਾ, ਮੈਂ ਕਿਹਾ ਸੀਗਾ ਵੀ ਆਪਾਂ ਜਿਹੜੀ ਅਗਲੀ ਵੀਡੀਓ ਬਣਾਵਾਂਗੇ ਬਘੇਲ ਸਿੰਘ ਵਾਲੀ ਵੀਡੀਓ ਤੋਂ ਬਾਅਦ, ਵੀ ਉਹ ਆਪਾਂ ਬਣਾਵਾਂਗੇ ਸ਼ੁਕਰਚੱਕੀਆ ਮਿਸਲ ਦੀ। ਤਾਂ ਉੱਥੇ ਇੱਕ ਨੇ ਮੈਨੂੰ ਇੱਕ ਵਿਚਾਰ ਆਇਆ, ਕਿਸੇ ਨੇ ਮੈਨੂੰ ਇਹ ਮਸ਼ਵਰਾ ਭੇਜਿਆ ਵੀ ਦੇਖੋ ਜੀ, ਤੁਸੀਂ ਐਉਂ ਕਰਿਓ, ਸ਼ੁਕਰਚੱਕੀਆ ਮਿਸਲ ਜਿਹੜੀ ਹੈ ਉਹਦੀ ਸਭ ਤੋਂ ਅਖੀਰ ਤੇ ਵੀਡੀਓ ਬਣਾਇਓ, ਉਹਦੇ ਬਾਰੇ ਜਿਹੜੀ ਜਾਣਕਾਰੀ ਤੁਸੀਂ ਦੇਣੀ ਆ ਸਭ ਤੋਂ ਅਖੀਰ ਤੋਂ ਦਿਓ। ਤਾਂ ਆਪਾਂ ਇਹੀ ਗੱਲ ਕਰਾਂਗੇ। ਆਹ ਆਪਾਂ ਨਿਸ਼ਾਨਵਾਲੀਆ ਮਿਸਲ ਨੂੰ ਆਪਾਂ ਅੱਜ ਸ਼ੁਰੂ ਕੀਤਾ। ਉਮੀਦ ਹੈ ਤੁਹਾਨੂੰ ਇਹਦੇ 'ਚ ਜਿਹੜੀ ਦਿੱਤੀ ਗਈ ਜਾਣਕਾਰੀ ਹੈ, ਸੰਖੇਪ ਜਾਣਕਾਰੀ ਜੋ ਵੀ ਇਹਦੇ 'ਚ ਪ੍ਰੋਵਾਈਡ ਕਰਾਈ ਗਈ ਹੈ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਾਰਿਆਂ ਦਾ ਇਸ ਵੀਡੀਓ ਨੂੰ ਦੇਖਣ ਲਈ ਬਹੁਤ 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 ਧੰਨਵਾਦ, ਬਹੁਤ ਬਹੁਤ ਧੰਨਵਾਦ।